ਕਿ ਜਿਹੜਾ ਸਿੱਖਾਂ ਤੇ ਜ਼ੁਲਮ ਕਰਦਾ ਹੈ, ਕੀ ਇਸਨੇ ਸਦਾ ਲਈ ਕਾਇਮ ਰਹਿ ਜਾਣਾ ਹੈ? ਸਾਧ ਸੰਗਤ, ਜਿਹੜੇ ਸਿੱਖਾਂ ਦੇ ਉੱਤੇ ਜ਼ੁਲਮ ਕਰਦੇ ਨੇ, ਅੱਤਿਆਚਾਰ ਕਰਦੇ ਨੇ, ਕੀ ਇਸ ਤਖਤ ਨੇ ਸਦਾ ਲਈ ਇਸ ਦੁਨੀਆ ਦੇ ਵਿੱਚ ਰਹਿ ਜਾਣਾ ਸੀ? ਨਹੀਂ। ਸਿਆਣੇ ਕਰਨੀ ਵਾਲੇ ਨਾ ਇੱਕ ਗੱਲ ਕਹਿੰਦੇ ਨੇ ਕਿ ਸੱਚ ਦਾ ਡੁੱਲ੍ਹਿਆ ਹੋਇਆ ਖੂਨ ਜਿਹੜਾ ਹੈ ਨਾ, ਉਹ ਕਦੇ ਵੀ ਵਿਅਰਥ ਨਹੀਂ ਜਾਂਦਾ। ਸ਼ਹੀਦਾਂ ਦਾ ਖੂਨ ਆਪਣੇ ਕੌਮ ਦੀਆਂ ਜੜ੍ਹਾਂ ਨੂੰ ਪੱਕਿਆਂ ਕਰਦਾ ਹੈ। ਸਾਧ ਸੰਗਤ, ਇੱਕ ਵਿਦਵਾਨ ਹੋਏ ਨੇ, ਸਿੱਖ ਸਨ, ਉਹਨਾਂ ਦਾ ਤਖੱਲਸ ਸੀ ਗਗਨ ਪਾਕਿਸਤਾਨੀ। ਉਹਨਾਂ ਨੇ ਲਾਲ ਕਿਲੇ ਨੂੰ ਮੁਖਾਤਬ ਹੋ ਕੇ ਨਾ ਕੁਝ ਸ਼ਬਦ ਕਹੇ ਸਨ। ਉਹ ਕਹਿੰਦਾ ਹੈ ਕਿ ਇਹ ਲਾਲ ਕਿਲਾ ਚਾਂਦਨੀ ਚੌਕ ਸੀ ਪਹਿਲਾਂ, ਪਰ ਸੀਸਗੰਜ ਜਿਹੜਾ ਹੈ ਨਾ, ਇਹ ਤੇਰੇ ਤੋਂ ਬਾਅਦ ਬਣਿਆ। ਲਾਲ ਕਿਲਾ ਤੋਂ ਪਹਿਲਾਂ ਤੋਂ ਸੀ, ਚਾਂਦਨੀ ਚੌਕ ਪਹਿਲਾਂ ਤੋਂ ਸੀ, ਪਰ ਸੀਸਗੰਜ ਜਿਹੜਾ ਗੁਰਦੁਆਰਾ ਅੱਜ ਅਸੀਂ ਦਰਸ਼ਨ ਕਰਦੇ ਹਾਂ ਨਾ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ, ਇਹ ਬਾਅਦ ਦੇ ਵਿੱਚ ਬਣਿਆ ਹੈ। ਕਹਿੰਦਾ ਇਹ ਲਾਲ ਕਿਲਾ ਚਾਂਦਨੀ ਚੌਕ ਸੀ ਪਹਿਲਾਂ, ਪਰ ਸੀਸਗੰਜ ਤੇਰੇ ਤੋਂ ਬਾਅਦ ਬਣਿਆ। ਤੈਨੂੰ ਬਣਾਇਆ ਬਾਦਸ਼ਾਹਾਂ ਨੇ ਤੇ ਤਾਕਤ ਦੀ ਜ਼ੋਰ ਨਾਲ ਬਣਾਇਆ। ਦੇਖੋ ਸੱਜਣ ਦੇ ਸਵਾਦ ਕਿਹੋ ਜਿਹੇ ਨੇ। ਕਹਿੰਦਾ ਤੈਨੂੰ ਤਾਕਤ ਦੀ ਜ਼ੋਰ ਦੇ ਨਾਲ ਬਣਾਇਆ ਤੇ ਬਣਾਇਆ ਬਾਦਸ਼ਾਹਾਂ ਨੇ, ਤੇ ਜਿਹੜਾ ਕੋਈ ਤਾਕਤ ਵਾਲਾ ਆਇਆ ਨਾ, ਤੂੰ ਉਸ ਤਾਕਤ ਵਾਲੇ ਅੱਗੇ ਝੁਕਿਓ। ਕਦੇ ਕਦੇ ਤੇਰੇ ਤੇ ਹਰਾ ਨਿਸ਼ਾਨ ਝੁਲਦੇ ਰਹੇ, ਕਦੇ ਤੇਰੇ ਤੇ ਕੇਸਰੀ ਝੰਡਾ ਝੁਲਿਆ, ਕਦੇ ਤੇਰੇ ਤੇ ਫਿਰੰਗੀਆਂ ਦਾ ਝੰਡਾ ਝੁਲਿਆ, ਕਦੇ ਤੇਰੇ ਤੇ ਮੁਗਲਾਂ ਦਾ ਝੰਡਾ ਝੁਲਿਆ, ਅੱਜ ਤੇਰੇ ਉੱਤੇ ਤਿਰੰਗਾ ਝੁਲਦਾ ਪਿਆ ਹੈ। ਕਦੇ ਤੇਰਾ ਕੋਈ ਅਣਖ ਥੋੜ੍ਹੇ ਹੀ ਹੈ? ਜਿਹੜਾ ਕੋਈ ਤਾਕਤ ਵਾਲਾ ਆਏਗਾ ਨਾ, ਤੂੰ ਪਹਿਲੇ ਝੰਡੇ ਨੂੰ ਛੱਡ ਕੇ ਦੂਜੇ ਨੂੰ ਪਕੜ ਲੈਣਾ ਹੈ। ਪਰ ਉਹ ਦੇਖ, ਤੇਰੇ ਸਾਹਮਣੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਗੁਰਦੁਆਰਾ ਸੀਸਗੰਜ ਬਣਿਆ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਖੂਨ ਡੁੱਲ੍ਹਿਆ ਹੈ। ਇੱਕ ਵਾਰ ਸਰਦਾਰ ਬਘੇਲ ਸਿੰਘ ਉੱਥੇ ਕੇਸਰੀ ਨਿਸ਼ਾਨ ਝੁਲਾ ਗਏ, ਉਹਨੇ ਸਦਾ ਲਈ ਝੁਲਦੇ ਰਹਿਣਾ ਹੈ, ਉਹਦੇ ਨਿਸ਼ਾਨ ਨੂੰ ਕੋਈ ਬਦਲ ਨਹੀਂ ਸਕਦਾ। ਤੇਰੇ ਨਿਸ਼ਾਨ ਬਦਲੇ ਜਾਣਗੇ, ਪਰ ਮੇਰੇ ਗੁਰੂ ਤੇਗ ਬਹਾਦਰ ਜੀ ਦੇ ਨਿਸ਼ਾਨ ਨੂੰ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਬਦਲ ਨਹੀਂ ਸਕੇਗੀ।